ਕਸ਼ਮੀਰੀ ਪੀੜੀ ਦੇ ਮਾਲਕ ਦੇਖ ਦੇਖ ਦੇ ਧਨੀ ਸੱਚੇ ਬਾਦਸ਼ਾਹ ਅੱਜ ਸਮੁੱਚੇ ਖਾਲਸਾ ਪੰਥ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇ ਵਸੰਤਾਂ ਗੁਰੂ ਦੀਆਂ ਲਾੜੀਆਂ ਨੇ ਹੈਂਸਨ ਫੌਜਾਂ ਸੰਤਾ ਮਹਾਂਪੁਰਖਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਰਜਣਾ ਦੇ ਉਸ ਦੀਆਂ ਬਹੁਤ ਬਹੁਤ ਵਧਾਈਆਂ ਤੇ ਜਿੱਥੇ ਅੱਜ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਦਨ ਸਾਹਿਬ ਜੀ ਉਹ ਮਹਾਨ ਅਕਾਲ ਤਖਤ ਸਾਹਿਬ ਜਿੱਥੇ ਹਮੇਸ਼ਾ ਹਰ ਸਿੱਖ ਦਾ ਜਿਹੜਾ ਸ਼ਰਧਾ ਭਾਵਨਾ ਸਤਕਾਰ ਦੇ ਨਾਲ ਜਿਹੜਾ ਸਿਰ ਝੁਕਦਾ ਉਸ ਸਥਾਨ ਤੇ ਆ ਕੇ ਜਿੱਥੇ ਨਮਸਕਾਰ ਕੀਤੀ ਹੈ ਸ੍ਰੀ ਹਰਮੰਦਰ ਸਾਹਿਬ ਦੇ ਦਰਸ਼ਨ ਦਜ਼ਾਰੇ ਕੀਤੇ ਨੇ ਤੇ ਬਹੁਤ ਹੀ ਗੁਰੂ ਸਾਹਿਬ ਦਾ ਆਸ਼ੀਰਵਾਦ ਲਿਆ ਗੁਰੂ ਸਾਹਿਬ ਇਸੇ ਤਰ੍ਹਾਂ ਬੇਸੁਰਦੇਸ਼ ਦੀਆਂ ਵਿਸ਼ਵ ਦੇ ਹਮੇਸ਼ਾ ਹੀ ਹਰ ਇਨਸਾਨ ਤੇ ਆਪਣਾ ਮੇਰ ਪਾਇਆ ਸੀ ਕਿ ਅੰਮ੍ਰਿਤਸਰ ਮੇਰੇ ਲੋਕੋ ਤੇ ਟੋਪੋ ਮੇਰੀ ਲੱਗੀ ਹੈ ਕੁਣ ਕੀ ਜੀਤੀ ਹੈ ਕਿ ਲਕਟੋਲਿ ਚੁੱਕਾ ਗਿਆ ਕਾਫੀ ਵਿਵਾਦਾ ਵਿੱਚ ਰਿਹਾ ਕਿਵੇਂ ਦੇਖਦੇ ਹੋ ਅੱਜ ਤੁਹਾਨੂੰ ਤੁਹਾਨੂੰ ਸਹਿਬ ਸ੍ਰੀ ਗੁਰੂ ਹਰਗੋਬਿੰਦ ਪਾਸ਼ਾ ਉਹਨਾਂ ਵੱਲੋਂ ਸਾਜੇ ਨੂੰ ਅੱਜ ਪੰਜ ਪਿਆਲੇ ਪੰਜ ਪੀਰ ਛਤੰ ਪੀਰ ਬੈਠਾ ਗੁਰਪਾਰੀ ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਵਿੰਦ ਸਵਾਰੀ ਉਹਨਾਂ ਦੇ ਮਹਾਨ ਅਸਥਾਨ ਤੇ ਜਿੱਥੇ ਕੋਈ ਵੀ ਆ ਕੇ ਆਪਣੀ ਸ਼ਰਧਾ ਭਾਵਨਾ ਸਤਾਰ ਜਿਹੜਾ ਕਿਸੇ ਨੂੰ ਵੀ ਕੋਈ ਦੁੱਖ ਸੁੱਖ ਹੁੰਦਾ ਉਥੇ ਆਪਾਂ ਆਪਣੀ ਜਿਹੜੀ ਹੈ ਆ ਕੇ ਆਪਣੀ ਭਾਵਨਾ ਰੱਖ ਸਕਦੇ ਆ ਆਪਦੀ ਮੰਗ ਰੱਖ ਸਕਦੇ ਆ ਗੁਰੂ ਸਾਹਿਬ ਕੋਲੋਂ ਜਿਹੜੀ ਹੈ ਉਥੋਂ ਹੀ ਆ ਕੇ ਆਪਾਂ ਆਸ਼ੀਰਵਾਦ ਲੈ ਸਕਦੇ ਆ ਕਿਸੇ ਨੂੰ ਕੋਈ ਵੀ ਦੁੱਖ ਸੁੱਖ ਕਦੇ ਵੀ ਹੋਇਆ ਤੇ ਖਾਲਸਾ ਜਿਹੜਾ ਆ ਆਪਾਂ ਆਮ ਬੋਲਸ ਹੁੰਦੇ ਆਏ ਨਹੀਂ ਨਹੰਗੂਆ ਖੋਲਦੇ ਉਹਨੇ ਸੰਗ ਸੋ ਗੁਰੂ ਸਾਹਿਬ ਦੀ ಅಪਾਰ ਕਿਰਪਾ ਮੈਂ ਬੇਨਤੀ ਕਰਦਾ ਜਿੱਥੇ ਇਹ ਜਿਹੜੇ ਮੋਬਾਈਲ ਨੇ ਇਹ ਵਧੀਆ ਵੀ ਨਹੀਂ ਤੇ ਕਈ ਵਾਰੀ ਇਹ ਆਪਾਂ ਨੂੰ ਜਿਹੜਾ ਗਲਤ ਜੇ ਕੋਈ ਇਹਨੂੰ ਗਲਤ ਪਾਸੇ ਚਲਾਉਂਦਾ ਤੇ ਗਲਤ ਵੀ ਜਿਹੜਾ ਇਹਦਾ ਬੱਚੇ ਸਾਡੇ ਜਿਹੜੇ ਨੌਜਵਾਨ ਛੋਟੇ-ਛੋਟੇ ਬੱਚੇ ਵੀ ਦੇਖਦੇ ਆ ਆਪਾਂ ਤੇ ਉਹ ਵੀ ਇਹਦੇ ਇੰਨੇ ਆਦੀ ਹੋ ਚੁੱਕੇ ਨੇ ਕਿ ਆਪਦੀ ਪੜ੍ਹਾਈ ਵੱਲ ਕਈ ਵਾਰੀ ਵਾਝਾਂ ਹੁ ਮਾਰੀ ਜਾਓ ਤੇ ਉਹ ਉਧਰ ਹੀ ਜਿਹੜੇ ਵਿਅਸਤ ਹੁੰਦੇ ਨੇ ਸੋ ਇਹ ਚੀਜ਼ਾਂ ਤੋਂ ਬਚਣ ਦੀ ਵੀ ਲੋੜ ਐ ਪਰਨੇ ਹੱਥੇ ਤੇ ਕਦੇ ਵੀ ਖਾਲਸਾ ਵਾਰ ਨਹੀਂ ਕਰਦਾ ਇਹਦਾ ਵੀ ਧਿਆਨ ਰੱਖਣਾ ਚਾਹੀਦਾ ਤੋ ਗੁਰੂ ਸਾਹਿਬ ਕਿਰਪਾ ਕਰਨ ਖਾਲਸੇ ਪੰਥ ਦੇ ਵਿੱਚ ਜਿਹੜਾ ਆਪਸੀ ਪ੍ਰੇਮ ਪਿਆਰ ਇਤਿਫਾਕ ਬਖਸ਼ਣ ਤੇ ਕਦੇ ਵੀ ਜਿਹੜਾ ਨੇ ਹੱਥੇ ਤੇ ਆਪਾਂ ਵਾਰਨਾ ਕਰ ਜੀਏ ਖਾਸ ਕਰਕੇ ਜਿਹੜੀ ਹੈ ਅ ਇਸਤਰੀ ਜਾਤ ਹੈ ਇਸਤਰੀ ਨੂੰ ਆਪਾਂ ਹਮੇਸ਼ਾ ਗੁਰੂ ਸਾਹਿਬ ਨੇ ਜਿਹੜਾ ਵੜਾਇਆ ਪਰ ਆਪਣੇ ਇਥੋਂ ਹੀ ਹੁਕਮਨਾਮੇ ਵੀ ਜਾਰੀ ਹੁੰਦੇ ਰਹਿ ਕਿ ਆਪਾਂ ਕਿਸੇ ਵੀ ਆਪਣੇ ਧੀ ਭੈਣ ਦੀ ਰਾਖੀ ਵਾਸਤੇ ਵੀ ਉਹਨੂੰ ਬਚਨਾਂ ਦੇ ਨਾਲ ਸਮਝਾ ਕੇ ਵੀ ਆਪਾਂ ਲਿਆਉਨੇ ਆ ਸਾਰਿਆਂ ਨੂੰ ਇੱਕ ਨਜ਼ਰ ਦੇ ਨਾਲ ਨਹੀਂ ਦੇਖਣਾ ਚਾਹੀਦੀ ਚਾਹੀਦਾ ਸਾਰੇ ਨੇ ਹੰਗਸ ਸਿੰਘ ਜਥੇਬੰਦੀਆਂ ਹਮੇਸ਼ਾ ਸਾਡੀਆਂ ਧੀਆਂ ਭੈਣਾਂ ਉਹਨਾਂ ਦੀ ਰੱਖੀ ਜਿੰਨੇ ਵੀ ਜਥੇਦਾਰ ਬੁੱਢਾ ਦਲ ਦੇ ਹੋਏ ਨੇ 10 ਜਥੇਦਾਰ ਬੁੱਢਾ ਦਲ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਗੁਰੂ ਗ੍ਰੰਥ ਸਾਹਿਬ ਤੋਂ ਬਾਅਦ ਬਾਬਾ ਬਲਵੰਤ ਸਿੰਘ ਤੇ ਬਾਬਾ ਸਹਿਬ ਸਿੰਘ ਕਲਾਤਾਰੀ ਜੀ ਤੱਕ 11 ਜਥੇਦਾਰ ਬੁੱਢਾ ਦਲ ਦੇ ਜਥੇਦਾਰ ਰਹੇ ਨੇ ਇਸੇ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਵੀ ਜਾਰੀ ਹੁੰਦੇ ਰਹੇ ਤੇ ਜੇ ਕਿਸੇ ਨੇ ਆ ਕੇ ਫਰਿਆਦ ਕੀਤੀ ਹੈ ਕਿਸੇ ਭਾਵੇਂ Hindu ਧਰਮ ਦੇ ਵੀ ਆ ਕੇ ਕਿਸੇ ਨੇ ਫਰਿਆਦ ਕੀਤੀ ਤੇ ਉਹਨਾਂ ਦੀ ਧੀ ਭੈਣ ਨੂੰ ਛੜਾ ਕੇ ਘਰੋ ਘਰੀ ਵੀ ਬਚਾਉਂਦਾ ਰਿਹਾ ਉਹ ਖਾਲਸਾ ਜਿਹੜਾ ਪੰਥ ਹੈ ਬੁੱਢਾ ਦਲ ਹੈ ਨਿਹੰਗ ਸਿੰਘ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਤੇ ਹਮੇਸ਼ਾ ਜਿਹੜਾ ਸੱਚ ਤੇ ਬਹਿਰਾ ਦਿੰਦੀਆਂ ਨੇ ਤੇ ਜੋ ਵੀ ਇਹ ਤੁਸੀਂ ਗੱਲਬਾਤ ਕਰ ਰਹੇ ਹੋ ਇਹਦੀ ਅਜੇ ਇਨਕੁਆਰੀ ਚੱਲ ਰਹੀ ਹੈ ਤੇ ਉਹਦੇ ਵਾਸਤੇ ਆਪਾਂ ਤੇ ਤੁਹਾਡੇ ਨਾਲ ਵਜਨਾਂਾਂ ਜੀ ਕਰਾਂਗੇ ਨਹੀਂ ਨਹੀਂ ਬੋਲੋ ਅੱਜ ਪੰਜਾਬ ਦੇ ਵਿੱਚ ਇਹ ਤੋਂ ਬੰਦੇ ਦੇ ਬਹੁਤ ਬਹੁ ਬਾਹੋਂ ਗੱਟੀ ਤੁਸੀਂ ਦੇਖਦੇ ਤਾਂ ਆਪਣੀ ਜਵਾਨਤਾ ਕੀ ਹੋਇਆ ਉਹ ਨਹੀਂ ਅਜੇ ਤੱਕ ਕਿ ਐਨੀ ਘਟਨਾ ਉਹ ਕਿੱਥੇ ਹੋਈ ਹੈ ਪੰਜਾਬ ਦੇ ਵਿੱਚ ਹੋਈ ਹੈ ਉਹ ਕਿਹੜੀ ਜਗ੍ਹਾ ਤੇ ਇੱਕ ਨਾ ਟਕਸ਼ਾਲ ਵੱਲੋਂ ਜਿੱਥੇ ਦਾ ਤਾਂ ਵਿਰੋਧ ਕੀਤਾ ਜਾਂਦਾ ਤੇ ਕੀ ਜੀ ਇਹ ਮਤਨ ਕਰਦੇ ਜਿੱਥੇ ਦਾ ਕੋਲਡਿਸ਼ਨ ਕਰਦਾ ਤਾਂ ਕਦੇ ਇਹ ਹੁੰਦਾ ਵੀ ਜਦੋਂ ਤੱਕ ਮर्याਦਾ ਦੇ ਮੁਤਾਬਕ ਸਾਰਿਆਂ ਦੇ ਗੁਰਮਤੇ ਦੇ ਮੁਤਾਬਕ ਸਾਰੇ ਆਪਣੇ ਨਿਹੰਗ ਸਿੰਘ ਜਥੇਬੰਦਿਆਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਅਪਸਤ ਉਹਦੇ ਵਿੱਚ ਸਾਰੇ ਸੰਤ ਮਹਾਂਪੁਰਖ ਬੈਠੇ ਜਦੋਂ ਤੱਕ ਇੱਕ ਗੁਰਮਤੇ ਦੇ ਨਾਲ ਹੋਏ ਵੀ ਆਪਾਂ ਕਾਰਜ ਨਹੀਂ ਕਰਦੇ ਉਦੋਂ ਤੱਕ ਜਿਹੜਾ ਆਹੀ ਵਿਰੋਧ ਵੀ ਨਹੀਂ ਸਾਡਾ ਕਿਸੇ ਨਾਲ ਨਿੱਜੀ ਵਿਰੋਧ ਨਹੀਂ ਕੋਈ ਪਰ ਆਪਾਂ ਚਾਹੁੰਦੇ ਹਾਂ ਸਾਰੇ ਹੋਏ ਇਕੱਤਰ ਮਿਲੋ ਮੇਰੇ ਭਾਈ ਦੂਧਾ ਦੂਰ ਕਰੋ ਲੇਵਲਾਏ ਹਰ ਨਾਮਹਿ ਕੀ ਰੋਹ ਜੋੜੀ ਗੁਰਮਖ ਬੈਠੋ ਸਫਾ ਬਚਾਏ ਕੋਈ ਵੀ ਕਾਰਜ ਕਰਨੇ ਆ ਮਰਿਆਦਾ ਚ ਰਹਿ ਕੇ ਕਰੀਏ ਤੇ ਹੋਈ ਚੰਗੇ ਲੱਗਦੇ ਆ ਆਜੂਗਾ ਸਮਾਂ ਆਜੂਗਾ ਤੇ ਜਿਹੜਾ ਸਾਰੇ 7722 ਦੇ ਨਾਲ ਸਾਰੇ ਗੁਰਮਤੇ ਦੇ ਨਾਲ ਹੀ ਸਾਰੇ ਕਰਦੇ ਆਂਦੇ ਤੇ ਲੰਮੀ ਕਮੇ ਦੀ ਸੰਸਾਰੀ ਮੰਗ ਹੈ ਕਿ ਭਵਾਂ ਜੱਥੇਦਾਰ ਭਵਾਂ ਗਿਰਮਤੀ ਹੈ ਉਹਨਾਂ ਦੀ ਦਿੱਤੀ ਦੇ ਲਈ ਜਿੱਦੀ ਬਣਾ ਬਣਾਇਆ ਪਰ ਉਹ ਤੇ ਆਪਾਂ ਉਹ ਤੇ ਨਹਿਮ ਸਿੰਘ ਫੌਜਾਂ ਨੇ ਸ਼ੁਰੂ ਤੋਂ ਪਹਿਲਾਂ ਸਭ ਤੋਂ ਨਹਿਮ ਸਿੰਘ ਫੌਜਾਂ ਨੇ ਜਿਹੜਾ ਇਹ ਗੁਰਮਤਾ ਜਿਹੜਾ ਸਾਹਮਣੇ ਸੰਗਤਾਂ ਦੇ ਲਿਆਉਂਦਾ ਨਹਿਮ ਸਿੰਘ ਫੌਜਾਂ ਹੀ ਜਿਹੜੀਆਂ ਨੇ ਸ਼ੁਰੂ ਤੋਂ ਉਹਨਾਂ ਨੇ ਇਹ ਗੱਲ ਦਾ ਜਿਹੜਾ ਮੁੱਦਾ ਉਠਾਇਆ ਕੋਈ ਵੀ ਜੇ ਨੈਂਸੰਗ ਬੁੱਢਾ ਦਲ ਦੇ ਪਹਿਲਾ ਜਥੇਦਾਰ ਅਕਾਲ ਪੁਰਖ ਸਾਹਿਬ ਦੇ ਜਥੇਦਾਰ ਰ ਹੈ ਹੁਣ ਵੀ ਸਾਡੀ ਜਿਹੜੀ ਹੈ ਜਿਹੜੀ ਵੀ ਇੱਥੇ ਆਪਣੇ ਭਾਵੇਂ ਸ਼੍ਰੋਮਣੀ ਕਮੇਟੀ ਹੈ ਸ਼੍ਰੋਮਣੀ ਅਕਾਲੀ ਦਲ ਹੈ ਉਹ ਵਿਧੀ ਵਿਵਹਾਨ ਤੇ ਮਰਿਆਦਾ ਦੇ ਨਾਲ ਹੀ ਕਿਸੇ ਨੂੰ ਵੀ ਬੁਲਾਉਣਾ ਜਾਂ ਲਾਉਣਾ ਮਰਿਆਦਾ ਦੇ ਮਤਾਬ ਕੀ ਸਾਰੇ ਕਾਰਜ ਕਰਨੇ ਉਹਨਾਂ ਨੂੰ ਚਾਹੀਦੇ ਹੈ ਅੱਜ ਇਹ ਕਾਲਪੁਰਖ ਸਾਹਿਬ ਦੇ ਜਥੇਦਾਰ ਉਹ ਵੀ ਮੰਨ ਕੇ ਬੈਠੇ ਕੀ ਹੈ ਕਿ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਅਸਹਿਲਤਾ ਬੜੀ ਫੈਲੀ ਜਾ ਰਹੀ ਹੈ ਕਿਤੇ ਵਿੱਚ ਦੇ ਸਿੱਖਾਂ ਨੂੰ ਬੜਾ ਕੋਸ ਦੀ ਪਰੇਸ਼ਾਨ ਹੈ ਬੜੇ ਬੜੇ ਕਿੰਨੇ ਉਹ ਤਾਂ ਸਾਰਿਆਂ ਦੀ ਇੱਕੋ ਹੀ ਸੋਚ ਹੈ ਆਪਾਂ ਤਾਂ ਹੀ ਮੈਂ ਪਹਿਲਾਂ ਵੀ ਕਹਿ ਚੁੱਕਿਆ ਸਾਡੇ ਜਿਹੜੇ ਬੱਚੇ ਨੇ ਉਹਨਾਂ ਨੂੰ ਜਿਹੜਾ ਨਗੇਜ ਤੋਂ ਬਚਣਾ ਚਾਹੀਦਾ ਮੋਬਾਈਲਾਂ ਤੋਂ ਜਿਹੜਾ ਜਿਹਦੇ ਵਿੱਚ ਇਹ ਜਿਆਦਾ ਗੰਦ ਪੈਲਿਆ ਹੋਇਆ ਇਹਦੇ ਤੋਂ ਬਚਣਾ ਚਾਹੀਦਾ ਤੇ ਪਰ ਨਾਲ ਹੀ ਸਾਰਿਆਂ ਨੂੰ ਜਿਉਣ ਦਾ ਵੀ ਹੱਕ ਹੈ ਆਪਾਂ ਹਮੇਸ਼ਾ ਆਪਣੇ ਜਿਹੜਾ ਨਿਆਂਸ਼ੀ ਫੌਜਾਂ ਜਿਹੜੀਆਂ ਨੇ ਉਹ ਜਿਹੜਾ ਗਊ ਗਰੀਬ ਤੇ ਜਿਹੜਾ ਆਪਣੇ ਸਾਡੀਆਂ ਧੀਆਂ ਭੈਣਾਂ ਦੀ ਰਾਖੀ ਕਰਦਾ ਆਇਆ ਉਹਨਾਂ ਨੂੰ ਪਿਆਰ ਦੇ ਨਾਲ ਵੀ ਆਪਾਂ ਸਮਝਾਈਏ ਤੇ ਉਹਨਾਂ ਨੂੰ ਪੂਰੇ ਆਪਣੇ ਗੁਰਮਤਿ ਦੇ ਅਨਸਾਰ ਜਿਹੜਾ ਉਹਨਾਂ ਨੂੰ ਪਹਿਲਾਂ ਉਹਨਾਂ ਨੂੰ ਸੇਧ ਦਈਏ ਤੇ ਜਦੋਂ ਕੋਈ ਨਹੀਂ ਸੁਣਦਾ ਉਹ ਅਖੀਰਲੀ ਗੱਲਬਾਤ ਹੁੰਦੀ ਆ ਪਰ ਨਿਹੱਤੇ ਤੇ ਵਾਰ ਜਿਹੜਾ ਖਾਲਸਾ ਕਦੇ ਵੀ ਨਹੀਂ ਕਰਦਾ ਧੰਨ ਧੰਨ ਸਹਿਗੁਰੂ ਸਾਖਬੰਦ ਪਾਸ਼ਾ ਮੀਰੀ ਪੀਰੀ ਦੇ ਨਾਲ ਦੇਖ ਦੇ ਤੈਨੂੰ ਸੱਚੇ ਬਾਦਸ਼ਾਹ ਅੱਜ ਸਮੁੱਚੇ ਖਾਲਸਾ ਬੰਦ ਦੇਸ਼ ਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਤਾਂ ਇਹਨੂੰ ਦੀਆਂ ਲਾਡੀਆਂ ਨੇ ਹੰਸ ਸਿੰਘ ਕੌਜਾ ਸੰਤਾ ਮਾਹ ਬੁਰਖਾ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਰਜਣਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਤੇ ਜਿੱਥੇ ਅੱਜ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਉਹ ਮਹਾਨ ਅਕਾਲ ਤਖਤ ਸਾਹਿਬ ਜਿੱਥੇ ਹਮੇਸ਼ਾ ਹਰ ਸਿੱਖ ਦਾ ਜਿਹੜਾ ਚਰਦਾ ਭਾਵਨਾ ਸਰਕਾਰ ਦੇ ਨਾਲ ਜਿਹੜਾ ਸਹਿਯੋਗ ਦਾ ਉਸ ਸਥਾਨ ਤੇ ਆ ਕੇ ਜਿੱਥੇ ਨਮਸਕਾਰ ਕੀਤੀ ਹੈ ਸ੍ਰੀ ਹਰਮੰਦਰ ਸਾਹਿਬ ਦੇ ਦਰਸ਼ਨ ਦਜ਼ਾਰੇ ਕੀਤੇ ਨੇ ਤੇ ਬਹੁਤ ਹੀ ਗੁਰੂ ਸਾਹਿਬ ਦਾ ਆਸ਼ੀਰਵਾਦ ਲਿਆ ਗੁਰੂ ਸਾਹਿਬ ਇਸੇ ਤਰ੍ਹਾਂ ਬੇਸ ਉਦੇਸ਼ ਦੀਆਂ ਵਿਸ਼ਵ ਦੇ ਹਮੇਸ਼ਾ ਹੀ ਹਰ ਇਨਸਾਨ ਤੇ ਆਪਣਾ ਮੇਰ ਪਿਆਰ ਕਰਤੀ। ਕਿਹੜਾ ਅੰਮ੍ਰਿਤਪਾਲ ਮੈਰ ਉਹ ਲੋਕ ਕਿ ਸੋਸ਼ਲ ਮੀਡੀਆ ਦੀ ਲੱਗੀ ਹੈ। ਉਹਨਾਂ ਤਮਕੀ ਦਿੱਤੀ ਹੈ ਕਿ ਕਿੰਨਾ ਕੁ ਕੀਤਾ ਗਿਆ। ਕਾਫੀ ਵਿਵਾਦਾਂ ਵਿੱਚ ਰਿਹਾ ਹੈ। ਕਿਵੇਂ ਦੇਖਦੇ ਹੋ? ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਸ਼ਾ ਉਹਨਾਂ ਵੱਲੋਂ ਸਾਜੇ ਨੂੰ ਅੱਜ ਪੰਜ ਪਿਆਲੇ ਪੰਜ ਪੀਰ ਛਤੰਪੀਰ ਬੈਠਾ ਘਰ ਭਾਰੀ ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਵਿੰਦ ਸਵਾਰੀ ਉਹਨਾਂ ਦੇ ਮਹਾਨ ਅਸਥਾਨ ਤੇ ਜਿੱਥੇ ਕੋਈ ਵੀ ਆ ਕੇ ਆਪਣੀ ਸ਼ਰਧਾ ਭਾਵਨਾ ਸਤਕਾਰ ਜਿਹੜਾ ਕਿਸੇ ਨੂੰ ਵੀ ਕੋਈ ਦੁੱਖ ਸੋ ਖੁੰਦਾ ਉਥੇ ਆਪਾਂ ਆਪਣੀ ਜਿਹੜੀ ਹੈ ਆ ਕੇ ਆਪਣੇ ਭਾਵਨਾ ਰੱਖ ਸਕਦੇ ਆਂ ਆਪਦੀ ਮੰਗ ਰੱਖ ਸਕਦੇ ਆਂ ਗੁਰੂ ਸਾਹਿਬ ਕੋਲੋਂ ਤੇ ਜਿਹੜੀ ਹੈ ਉਥੋਂ ਹੀ ਆ ਕੇ ਆਪਾਂ ਅਸ਼ੀਰਵਾਦ ਲੈ ਸਕਦੇ ਆਂ ਕਿਸੇ ਨੂੰ ਕੋਈ ਵੀ ਦੁੱਖ ਸੁੱਖ ਕਦੇ ਵੀ ਹੋਇਆ ਤੇ ਖਾਲਸਾ ਜਿਹੜਾ ਆਪਾਂ ਆਮ ਬੋਲਸ ਹੁੰਦੇ ਆਏ ਨਹੀਂ ਮਹਿੰਗਲ ਬੂਆ ਖੋਲਦੇ ਉਹਨਾਂ ਸੰਗ ਤੋਂ ਗੁਰੂ ਸਾਹਿਬ ਦੀ ਅਪਾਰ ਕਿਰਪਾ ਮੈਂ ਬੇਨਤੀ ਕਰਦਾ ਜਿੱਥੇ ਇਹ ਜਿਹੜੇ ਮੋਬਾਈਲ ਨੇ ਇਹ ਵਧੀਆ ਵੀ ਨਹੀਂ ਤੇ ਇਹ ਕਈ ਵਾਰੀ ਇਹ ਆਪਾਂ ਨੂੰ ਜਿਹੜਾ ਗਲਤ ਜੇ ਕੋਈ ਇਹਨੂੰ ਗਲਤ ਪਾਸੇ ਚਲਾਉਂਦਾ ਤਾਂ ਗਲਤ ਵੀ ਜਿਹੜਾ ਇਹਦਾ ਬੱਚੇ ਸਾਡੇ ਜਿਹੜੇ ਨੌਜਵਾਨ ਛੋਟੇ ਛੋਟੇ ਬੱਚੇ ਵੀ ਦੇਖਦੇ ਆਪਾਂ ਤੇ ਉਹ ਵੀ ਇਹਦੇ ਇੰਨੇ ਆਦੀ ਹੋ ਚੁੱਕੇ ਨੇ ਕਿ ਆਪਦੀ ਪੜ੍ਹਾਈ ਵੱਲ ਕਈ ਵਾਰੀ ਵਾਝਾਂ ਉਮਾਰੀ ਜਾਓ ਤੇ ਉਹ ਉਧਰ ਹੀ ਜਿਹੜੇ ਵਿਅਸਤ ਹੁੰਦੇ ਨੇ ਤੋਂ ਇਹ ਚੀਜ਼ਾਂ ਤੋਂ ਬਚਣ ਦੀ ਵੀ ਲੋੜ ਐ ਪਰ ਨੇ ਹੱਥੇ ਤੇ ਕਦੇ ਵੀ ਖਾਲਸਾ ਵਾਰ ਨਹੀਂ ਕਰਦਾ ਇਹਦਾ ਵੀ ਧਿਆਨ ਰੱਖਣਾ ਚਾਹੀਦਾ ਤੋਂ ਗੁਰੂ ਸਾਹਿਬ ਕਿਰਪਾ ਕਰਨ ਖਾਲਸੇ ਪੰਥ ਦੇ ਵਿੱਚ ਜਿਹੜਾ ਆਪਸੀ ਪ੍ਰੇਮ ਪਿਆਰ ਇਤਿਫਾਕ ਬਖਸ਼ਣ ਤੇ ਕਦੇ ਵੀ ਜਿਹੜਾ ਨੇ ਹੱਥੇ ਤੇ ਆਪਾਂ ਵਾਰਨਾ ਕਰੀਏ ਥਾਸ ਕਰਕੇ ਜਿਹੜੀ ਐ ਇਸਤਰੀ ਜਾਤ ਹੈ ਇਸਤਰੀ ਨੂੰ ਆਪਾਂ ਹਮੇਸ਼ਾ ਗੁਰੂ ਸਾਹਿਬ ਨੇ ਜਿਹੜਾ ਵੜਾਇਆ ਪਰ ਆਪਣੇ ਇਥੋਂ ਹੀ ਹੁਕਮਨਾਮੇ ਵੀ ਜਾਰੀ ਹੁੰਦੇ ਰਹਿ ਕਿ ਆਪਾਂ ਕਿਸੇ ਵੀ ਆਪਣੇ ਧੀ ਭੈਣ ਦੀ ਰਾਖੀ ਵਾਸਤੇ ਵੀ ਉਹਨੂੰ ਬਚਨਾਂ ਦੇ ਨਾਲ ਸਮਝਾ ਕੇ ਵੀ ਆਪਾਂ ਦੇਉਨੇ ਆ ਸਾਰਿਆਂ ਨੂੰ ਇੱਕ ਨਜ਼ਰ ਦੇ ਨਾਲ ਨਹੀਂ ਦੇਖਣਾ ਚਾਹੀਦੀ ਚਾਹੀਦਾ ਸਾਰੇ ਨੇ ਹੰਗਸ ਸਿੰਘ ਜਥੇਬੰਦੀਆਂ ਹਮੇਸ਼ਾ ਸਾਡੀਆਂ ਧੀਆ ਭੈਣਾ ਉਹਨਾਂ ਦੀ ਰਾਖੀ ਜਿੰਨੇ ਵੀ ਜਥੇਦਾਰ ਬੁੱਢਾ ਦਲ ਦੇ ਹੋਏ ਨੇ 10 ਜਥੇਦਾਰ ਬੁੱਢਾ ਦਲ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਾਅਦ ਬਾਬਾ ਬਨੂਰ ਸਿੰਘ ਤੇ ਬਾਬਾ ਸਹਿਬ ਸਿੰਘ ਕੜਾ ਧਾਰੀ ਜੀ ਤੱਕ 11 ਜਥੇਦਾਰ ਬੁੱਢਾ ਦਲ ਦੇ ਜਥੇਦਾਰ ਰਹੇ ਨੇ ਇਸੇ ਅਕਾਲ ਤਖਤ ਸਾਹਿਬ ਤੋਂ ਹੁਕਮ ਨਾਵੇ ਵੀ ਜਾਰੀ ਹੁੰਦੇ ਰਿਹਾ ਤੇ ਜੇ ਕਿਸੇ ਨੇ ਆ ਕੇ ਫਰਿਆਦ ਕੀਤੀ ਆ ਕਿਸੇ ਭਾਵੇਂ Hindu ਧਰਮ ਦੇ ਵੀ ਆ ਕੇ ਕਿਸੇ ਨੇ ਫਰਿਆਦ ਕੀਤੀ ਤੇ ਉਹਨਾਂ ਦੀ ਧੀ ਭੈਣ ਨੂੰ ਛੜਾ ਕੇ ਘਰੋ ਘਰੀ ਵੀ ਬਚਾਉਂਦਾ ਰਿਹਾ ਉਹ ਖਾਲਸਾ ਜਿਹੜਾ ਪੰਥ ਹੈ ਬੁੱਢਾ ਦਲ ਹੈ ਹਾਂ ਸੰਗ ਗੁਰੂ ਦੀਆਂ ਲਾਡੀਆਂ ਫੌਜਾਂ ਨੇ ਤੇ ਹਮੇਸ਼ਾ ਜਿਹੜਾ ਸੱਚ ਤੇ ਬਹਿਰਾ ਦਿੰਦੀਆਂ ਨੇ ਤੇ ਜੋ ਵੀ ਇਹ ਤੁਸੀਂ ਗੱਲਬਾਤ ਕਰ ਰਹੇ ਹੋ ਇਹਦੀ ਅਜੇ ਇਨਕੁਆਰੀ ਚੱਲ ਰਹੀ ਹੈ ਤੇ ਉਹਦੇ ਵਾਸਤੇ ਆਪਾਂ ਫਿਰ ਤੁਹਾਡੇ ਨਾਲ ਵਜਨ ਸਾਂਝੀ ਕਰਾਂਗੇ ਨਹੀਂ ਨਹੀਂ ਮੈਨੂੰ ਅਜੇ ਪੰਜਾਬ ਦੇ ਵਿੱਚ ਇੱਕ ਬੰਦੇ ਦੇ ਬਹੁਤ ਬਹੁਤ ਬਾਹੋਂ ਗੱਲ ਕੀਤੀ ਤੁਸੀਂ ਦੇਖਦੇ ਤਾਂ ਆਪਣੀ ਜੀਵਨ ਕੀ ਹੋਇਆ ਉਹਨੇ ਉਹ ਨਹੀਂ ਅਜੇ ਦੱਸਿਆ ਕਿ ਇਹ ਕਿੱਥੇ ਹੋਈ ਹੈ ਪੰਜਾਬ ਦੇ ਵਿੱਚ ਹੋਈ ਹੈ ਇਹ ਕਿਹੜੀ ਜਗ੍ਹਾ ਤੇ ਇਹ ਕਿ ਨਾਲ ਸਾਲ ਵੱਲੋਂ ਜਿੱਥੇ ਦਾ ਤਾਂ ਜ਼ਰੂਰ ਕੀਤਾ ਜਾਂਦਾ ਤੀਜੀ ਦੀ ਮਤਨ ਕਰਦੇ ਜਿੱਥੇ ਦਾ ਤੁਸੀਂ ਦੇਖਦੇ ਹੋ ਕਰਦਾ ਕਦੇ ਇਹ ਹੁੰਦਾ ਵੀ ਜਦੋਂ ਤੱਕ ਮर्यादा ਦੇ ਮੁਤਾਬਕ ਸਾਰਿਆਂ ਦੇ ਗੁਰਮਤੇ ਦੇ ਮੁਤਾਬਕ ਸਾਰੇ ਆਪਣੇ ਨਿਹੰਗ ਸਿੰਘ ਜਥੇਬੰਦੀਆਂ ਸ਼ਰੋਮੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਅਪਰਸਤ ਉਹਦੇ ਵਿੱਚ ਸਾਰੇ ਸੰਤ ਮਹਾਂਪੁਰਖ ਬੈਠੇ ਜਦੋਂ ਤੱਕ ਇੱਕ ਗੁਰਮਤੇ ਦੇ ਨਾਲ ਹੋਏ ਵੀ ਆਪਾਂ ਕਾਰਜ ਨਹੀਂ ਕਰਦੇ ਉਦੋਂ ਤੱਕ ਜਿਹੜਾ ਅਹੀ ਵਿਰੋਧ ਵੀ ਨਹੀਂ ਸਾਡਾ ਕਿਸੇ ਨਾ ਨਿੱਜੀ ਵਿਰੋਧ ਨਹੀਂ ਕੋਈ ਪਰ ਆਪਾਂ ਚਾਹੁੰਦੇ ਆ ਸਾਰੇ ਹੋਏ ਇਕੱਤਰ ਮਿਲੋ ਮੇਰੇ ਭਾਈ ਦੂਧਾ ਦੂਰ ਕਰੋ ਲੇ ਲਾਏ ਹਰ ਨਾਮਹਿਤੀ ਰੋਹ ਜੋੜੀ ਗੁਰਮਖ ਬੈਠੋ ਸਫਾ ਬਚਾਏ ਕੋਈ ਵੀ ਕਾਰਜ ਕਰਨਾ ਹੈ ਮਰਿਆਦਾ ਚ ਰਹਿ ਕੇ ਕਰੀਏ ਤੇ ਉਹੀ ਚੰਗੇ ਲੱਗਦੇ ਆ ਆਜੂਗਾ ਸਮਾਂ ਆਜੂਗਾ ਤੇ ਜਿਹੜਾ ਸਾਰੇ ਇਕੱਤਰ ਪਾਈ ਦੇ ਨਾਲ ਸਾਰੇ ਗੁਰਮਤੇ ਦੇ ਨਾਲ ਹੀ ਸਾਰੇ ਕਾਰਜ ਹੋਣਗੇ ਤੇ ਲੰਮੇ ਸਮੇਂ ਤੋਂ ਸਰਕਾਰੀ ਮੰਗ ਹੈ ਕਿ ਭਵਾਂ ਜੱਟੇਦਾਰ ਆ ਵੀ ਗੰਟੀ ਹੈ ਉਹ ਨਾਲ ਵੀ ਦਿੱਤੀ ਦੇ ਲਈ ਜਿਹੜੀ ਜਣਾ ਬਣਾਈ ਪਰ ਉਹ ਦਾ ਉਹ ਤੇ ਨਹਿੰਗ ਸਿੰਘ ਫੌਜਾਂ ਨੇ ਸ਼ੁਰੂ ਤੋਂ ਪਹਿਲਾਂ ਸਭ ਤੋਂ ਨਹਿੰਗ ਸਿੰਘ ਫੌਜਾਂ ਨੇ ਜਿਹੜਾ ਇਹ ਗੁਰਮੁਖ ਜਿਹੜਾ ਸਾਹਮਣੇ ਸੰਗਤਾਂ ਦੇ ਲਿਆਂਦਾ ਨਹਿੰਗ ਸਿੰਘ ਫੌਜਾਂ ਜਿਹੜੀਆਂ ਨੇ ਸ਼ੁਰੂ ਤੋਂ ਉਹਨਾਂ ਨੇ ਇਹ ਗੱਲ ਦਾ ਜਿਹੜਾ ਮੁੱਦਾ ਉਠਾਇਆ ਕੋਈ ਵੀ ਜੇ ਨਹਿੰਗ ਸਿੰਘ ਬੁੱਢਾ ਦਲ ਦੇ ਪਹਿਲਾ ਜਥੇਦਾਰ ਅਕਾਲ ਤਖਤ ਸੈਨ ਦੇ ਜਥੇਦਾਰ ਰ ਹੈ ਹੁਣ ਵੀ ਸਾਡੀ ਜਿਹੜੀ ਹੈ ਜਿਹੜੀ ਵੀ ਇੱਥੇ ਆਪਣੇ ਭਾਵੇਂ ਸ਼ਰੋਣੀ ਕਮੇਟੀ ਹੈ ਸ਼ਰੋਣੀ ਅਕਾਲੀ ਦਲ ਦਾ ਉਹ ਵਿਧੀ ਵਿਧਾਨ ਤੇ ਮਰਿਆਦਾ ਦੇ ਨਾਲ ਹੀ ਕਿਸੇ ਨੂੰ ਵੀ ਬੁਲਾਉਣਾ ਜਾਂ ਲਾਉਣਾ ਮਰਿਆਦਾ ਦੇ ਮੁਤਾਬਕ ਹੀ ਸਾਰੇ ਕਾਰਜ ਕਰਨੇ ਉਹਨਾਂ ਨੂੰ ਚਾਹੀਦੇ ਹਨ। ਹੱਦਕੀ ਕਾਲਕੱਤਾ ਦੇ ਜਿੱਥੇਦਾਰ ਉਹਨਾਂ ਵੀ ਮੰਨ ਕੇ ਬਿਠੀ ਦੀ ਹੈ ਕਿ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਅਸ਼ੀਲਤਾ ਬੜੀ ਫੈਲੀ ਜਾ ਰਹੀ ਹੈ। ਕਿਤੇ ਨਾ ਕਿਤੇ ਸਿੱਖਾਂ ਨੂੰ ਬੜਾ ਕੋਟੀ ਪੈਦਾ ਹੈ। ਬੜੇ ਬੜੀ ਉਹ ਤਾਂ ਸਾਰਿਆਂ ਦੀ ਇੱਕੋ ਹੀ ਸੋਚ ਹੈ। ਆਪਾਂ ਤਾਂ ਹੀ ਮੈਂ ਪਹਿਲਾਂ ਵੀ ਕਹਿ ਚੁੱਕਿਆ ਸਾਡੇ ਜਿਹੜੇ ਬੱਚੇ ਨੇ ਉਹਨਾਂ ਨੂੰ ਜਿਹੜਾ ਨਗੇਜ ਤੋਂ ਬਚਣਾ ਚਾਹੀਦਾ ਮੋਬਾਈਲਾਂ ਤੋਂ ਜਿਹੜਾ ਜਿਹਦੇ ਵਿੱਚ ਇਹ ਜਿਆਦਾ ਗੰਦ ਪੈਲਿਆ ਹੋਇਆ ਇਹਦੇ ਤੋਂ ਬਚਣਾ ਚਾਹੀਦਾ ਤੇ ਪਰ ਨਾਲ ਹੀ ਸਾਰਿਆਂ ਨੂੰ ਜਿਉਣ ਦਾ ਵੀ ਹੱਕ ਹੈ ਆਪਾਂ ਹਮੇਸ਼ਾ ਆਪਣੇ ਜਿਹੜਾ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ ਉਹ ਜਿਹੜਾ ਗਊ ਗਰੀਬ ਤੇ ਜਿਹੜਾ ਆਪਣੇ ਸਾਡੀਆਂ ਧੀਆ ਭੈਣਾਂ ਦੀ ਰਾਖੀ ਕਰਦਾ ਆ ਤੋ ਉਹਨਾਂ ਨੂੰ ਪਿਆਰ ਦੇ ਨਾਲ ਵੀ ਆਪਾਂ ਸਮਝਾਈਏ ਤੇ ਉਹਨਾਂ ਨੂੰ ਪੂਰੇ ਪੜੇ ਗੁਰਮਤਿ ਦੇ ਅਨਸਾਰ ਜਿਹੜਾ ਉਹਨਾਂ ਨੂੰ ਪਹਿਲਾ ਉਹਨਾਂ ਨੂੰ ਸੇਧ ਦਈਏ ਤੇ ਜਦੋਂ ਕੋਈ ਨਹੀਂ ਸਮਝਦਾ ਉਹ ਅਖੀਰਲੀ ਗੱਲਬਾਤ ਹੁੰਦੀ ਹੈ ਪਰ ਨਿਹੱਥੇ ਤੇ ਵਾਲ ਜਿਹੜਾ ਖਾਲਸਾ ਕਦੇ ਵੀ ਨਹੀਂ ਕਰਦਾ ਧੰਨ ਪੰਚਾਇਤ ਜੀ ਗੁਰੂ ਸਾਹਿਬ ਦੇ ਪਾਸਿਆ ਮੀਰੀ ਪੀੜੀ ਦੇ ਵਾਲਕ ਦੇਖਦੇ ਦੇ ਤਨੇ ਸੱਚੇ ਬਾਦਸ਼ਾਹ ਅੱਜ ਸਮੁੱਚੇ ਖਾਲਸਾ ਵੰਸ ਦੇਸ਼ ਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਤਾਂ ਗੁਰੂਆਂ ਦੀਆਂ ਲਾੜੀਆਂ ਨੇ ਹੰਸ ਸਿੰਘ ਫੌਜਾਂ ਸੰਤਾਂ ਮਹਾਂਪੁਰਖਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਰਜਣਾ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ ਤੇ ਜਿੱਥੇ ਅੱਜ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਉਹ ਮਹਾਨ ਅਕਾਲ ਤਖਤ ਸਾਹਿਬ ਜਿੱਥੇ ਹਮੇਸ਼ਾ ਹਰ ਸੇਕ ਦਾ ਜਿਹੜਾ ਚਰਦਾ ਭਾਵਨਾ ਸਰਕਾਰ ਦੇ ਨਾਲ ਜਿਹੜਾ ਸਿਰ ਝੁਕਦਾ ਉਸ ਅਸਥਾਨ ਤੇ ਆ ਕੇ ਜਿੱਥੇ ਨਮਸਕਾਰ ਕੀਤੀ ਹੈ ਸ੍ਰੀ ਹਰਮੰਦਰ ਸਾਹਿਬ ਦੇ ਦਰਸ਼ਨ ਦਜ਼ਾਰੇ ਕੀਤੇ ਨੇ ਤੇ ਬਹੁਤ ਹੀ ਗੁਰੂ ਸਾਹਿਬ ਦਾ ਆਸ਼ੀਰਵਾਦ ਲਿਆ ਗੁਰੂ ਸਾਹਿਬ ਜੀ ਦਾ ਬੇਸ ਉਦੇਸ਼ ਦੀਆਂ ਵਿਸ਼ਵ ਦੇ ਹਮੇਸ਼ਾ ਹੀ ਹਰ ਇਨਸਾਨ ਤੇ ਆਪਣਾ ਮੇਰ ਪਰਿਆਸ ਬਚੀ ਰਹੀ ਹੈ ਜਿਹੜਾ ਅੰਮ੍ਰਿਤਾਲ ਮੇਰੇ ਵੱਲੋਂ ਇੱਕ ਟੋਟੋ ਮੇਰੀ ਲੱਗੀ ਹੈ ਉਹਨਾਂ ਕਲਕੀ ਜਿੱਤੀ ਹੈ ਕਿਹੜਾ ਕਪਲ ਵਿੱਚ ਦਾ ਗਿਆ ਹੈ ਪਰ ਵੀ ਵਾਦਾ ਵਿਚ ਰਿਹਾ ਹੈ ਤੁਸੀਂ ਵੀ ਦੇਖਦੇ ਹੋ ਅੱਜ ਤਾਂ ਤਾਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਸ਼ਾ ਉਹਨਾਂ ਵੱਲੋਂ ਸਾਜੇ ਨੂੰ ਅੱਜ ਪੰਜ ਪਿਆਲੇ ਪੰਜ ਪੀਰ ਛੇਤੋਂ ਪੀਰ ਬੈਠਾ ਗੁਰ ਭਾਰੀ अर्जुन काया पलट का मूरत हर गोविंद सवारी ਉਹਨਾਂ ਦੇ ਮਹਾਨ ਆਸਥਾਨ ਤੇ ਜਿੱਥੇ ਕੋਈ ਵੀ ਆ ਕੇ ਆਪਣੀ ਸ਼ਰਧਾ ਭਾਵਨਾ ਸਤਾਰ ਜਿਹੜਾ ਕਿਸੇ ਨੂੰ ਵੀ ਕੋਈ ਦੁੱਖ ਸੋਖੋਂਦਾ ਉਥੇ ਆਪਾਂ ਆਪਣੀ ਜਿਹੜੀ ਹੈ ਆ ਕੇ ਆਪਣੀ ਭਾਵਨਾ ਰੱਖ ਸਕਦੇ ਆ ਆਪਦੀ ਮੰਗ ਰੱਖ ਸਕਦੇ ਗੁਰੂ ਸਾਹਿਬ ਕੋਲੋਂ ਤੇ ਜਿਹੜੀ ਹੈ ਉਥੋਂ ਹੀ ਆ ਕੇ ਆਪਾਂ आशीर्वाद ਲੈ ਸਕਦੇ ਆ ਕਿਸੇ ਨੂੰ ਕੋਈ ਵੀ ਦੁੱਖ ਸੁੱਖ ਕਦੇ ਵੀ ਹੋਇਆ ਤੇ ਖਾਲਸਾ ਜਿਹੜਾ ਆਪਾਂ ਬੋਲ ਸੰਦੇ ਆਏ ਨਹੀਂ ਮਹੰਗਲ ਬੂਆ ਖੋਲਦੇ ਉਹਨੇ ਸੰਗ ਤੋਂ ਗੁਰੂ ਸਾਹਿਬ ਦੀ ಅಪਾਰ ਕਿਰਪਾ ਹੈ ਮੈਂ ਬੇਨਤੀ ਕਰਦਾ ਜਿੱਥੇ ਇਹ ਜਿਹੜੇ ਮੋਬਾਈਲ ਨੇ ਇਹ ਵਧੀਆ ਵੀ ਨਹੀਂ ਤੇ ਕਈ ਵਾਰੀ ਇਹ ਆਪਾਂ ਨੂੰ ਜਿਹੜਾ ਗਲਤ ਜੇ ਕੋਈ ਇਹਨੂੰ ਗਲਤ ਪਾਸੇ ਚਲਾਉਂਦਾ ਤਾਂ ਗਲਤ ਵੀ ਜਿਹੜਾ ਇਹਦਾ ਬੱਚੇ ਸਾਡੇ ਜਿਹੜੇ ਨੌਜਵਾਨ ਛੋਟੇ ਛੋਟੇ ਬੱਚੇ ਵੀ ਦੇਖਦੇ ਆ ਆਪਾਂ ਤੇ ਉਹ ਵੀ ਇਹਦੇ ਇੰਨੇ ਆਦੀ ਹੋ ਚੁੱਕੇ ਨੇ ਕਿ ਆਪਦੀ ਪੜ੍ਹਾਈ ਵੱਲ ਕਈ ਵਾਰੀ ਵਾਝਾਂ ਮਾਰੀ ਜਾਓ ਤੇ ਉਹ ਉਧਰ ਹੀ ਜਿਹੜੇ ਵਿਅਸਤ ਹੁੰਦੇ ਨੇ ਸੋ ਇਹ ਚੀਜ਼ਾਂ ਤੋਂ ਬਚਣ ਦੀ ਵੀ ਲੋੜ ਐ ਪਰ ਨੇ ਹੱਥੇ ਤੇ ਕਦੇ ਵੀ ਖਾਲਸਾ ਵਾਰ ਨਹੀਂ ਕਰਦਾ ਇਹਦਾ ਵੀ ਧਿਆਨ ਰੱਖਣਾ ਚਾਹੀਦਾ ਸੋ ਗੁਰੂ ਸਾਹਿਬ ਕਿਰਪਾ ਕਰਨ ਹਾਲਸੇ ਪੰਥ ਦੇ ਵਿੱਚ ਜਿਹੜਾ ਆਪਸੀ ਪ੍ਰੇਮ ਪਿਆਰ ਇਤفاق ਬਖਸ਼ਣ ਕਿ ਕਦੇ ਵੀ ਜਿਹੜਾ ਨੇ ਹੱਥੇ ਤੇ ਆਪਾਂ ਵਾਰਨਾ ਕਰੀਏ ਖਾਸ ਕਰਕੇ ਜਿਹੜੀ ਐ ਇਸਤਰੀ ਜਾਤ ਐ ਇਸਤਰੀ ਨੂੰ ਆਪਾਂ ਹਮੇਸ਼ਾ ਗੁਰੂ ਸਾਹਿਬ ਨੇ ਜਿਹੜਾ ਉੜਿਆ ਪਰ ਆਪਣੇ ਇਥੋਂ ਹੀ ਹੁਕਮਨਾਮੇ ਵੀ ਜਾਰੀ ਹੁੰਦੇ ਰਹਿ ਕਿ ਆਪਾਂ ਕਿਸੇ ਵੀ ਆਪਣੇ ਧੀ ਭੈਣ ਦੀ ਰਾਖੀ ਵਾਸਤੇ ਵੀ ਉਹਨੂੰ ਬਚਨਾਂ ਦੇ ਨਾਲ ਸਮਝਾ ਕੇ ਵੀ ਆਪਾਂ ਲਿਆਉਨੇ ਆ ਸਾਰਿਆਂ ਨੂੰ ਇੱਕ ਨਜ਼ਰ ਦੇ ਨਾਲ ਨਹੀਂ ਦੇਖਣਾ ਚਾਹੀਦੀ ਚਾਹੀਦਾ ਸਾਰੇ ਨੇ ਹੰਗਸ ਸਿੰਘ ਜਥੇਬੰਦੀਆਂ ਹਮੇਸ਼ਾ ਸਾਡੀਆਂ ਧੀਆ ਭੈਣਾ ਉਹਨਾਂ ਦੀ ਰਾਖੀ ਜਿੰਨੇ ਵੀ ਜਥੇਦਾਰ ਬੁੱਢਾ ਦਲ ਦੇ ਹੋਏ ਨੇ ਦਸ ਜਥੇਦਾਰ ਬੁੱਢਾ ਦਲ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਗੁਰੂ ਗ੍ਰੰਥ ਸਾਹਿਬ ਦੇ ਤੋਂ ਬਾਅਦ ਬਾਬਾ ਬਨੋਦ ਸਿੰਘ ਜੀ ਤੇ ਬਾਬਾ ਸਹਿਬ ਸੰਜੀ ਕੜਾ ਧਾਰੀ ਜੀ ਤੱਕ 11 ਜਥੇਦਾਰ ਬੁੱਢਾ ਦਲ ਦੇ ਜਥੇਦਾਰ ਰਹੇ ਨੇ ਇਸੇ ਅਕਾਲ ਤੱਕ ਸਹਿਬ ਤੋਂ ਹੁਕਮਨਾਮੇ ਵੀ ਜਾਰੀ ਹੁੰਦੇ ਰਹੇ ਤੇ ਜੇ ਕਿਸੇ ਨੇ ਆ ਕੇ ਫਰਿਆਦ ਕੀਤੀ ਆ ਕਿਸੇ ਭਾਵੇਂ Hindu ਧਰਮ ਦੇ ਵੀ ਆ ਕੇ ਕਿਸੇ ਨੇ ਫਰਿਆਦ ਕੀਤੀ ਤੇ ਉਹਨਾਂ ਦੀ ਧੀ ਭੈਣ ਨੂੰ ਛੜਾ ਕੇ ਘਰੋ ਘਰੀ ਵੀ ਬਚਾਉਂਦਾ ਰਿਹਾ ਉਹ ਖਾਲਸਾ ਜਿਹੜਾ ਪੰਥ ਹੈ ਬੁੱਢਾ ਦਲ ਹੈ ਨਿਹੰਗ ਸਿੰਘ ਗੁਰੂਆਂ ਦੀਆਂ ਲਾਡਲੀਆਂ ਫੌਜਾਂ ਨੇ ਤੇ ਹਮੇਸ਼ਾ ਜਿਹੜਾ ਸੱਚ ਤੇ ਬਹਿਰਾ ਦਿੰਦੀਆਂ ਨੇ ਤੇ ਜੋ ਵੀ ਇਹ ਤੁਸੀਂ ਗੱਲਬਾਤ ਕਰ ਰਹੇ ਹੋ ਇਹ ਦੀ ਅਜੇ ਇਨਕੁਆਰੀ ਚੱਲ ਰਹੀ ਹੈ ਤਾਂ ਉਹਦੇ ਵਾਸਤੇ ਆਪਾਂ ਫਿਰ ਤੁਹਾਡੇ ਨਾਲ ਬਜਨਾਂ ਸੰਜੀ ਕਰਾਂਗੇ ਨਹੀਂ ਨਹੀਂ ਉਹ ਅਜੇ ਪੰਜਾਬ ਦੇ ਵਿੱਚ ਇੱਕ ਬੰਦੇ ਦੇ ਜੋ ਬਹੁਤ ਬਾਰੇ ਬਾਹੋਂ ਗੱਲ ਕੀਤੀ ਤੁਸੀਂ ਦੇਖਦੇ ਹੋ ਤਾਂ ਆਪਣੀ ਗੱਲ ਕੀ ਹੋਇਆ ਮੈਨੂੰ ਨਹੀਂ ਅਜੇ ਪਤਾ ਕਿ ਐਵਰੀ ਕਿੱਥੇ ਹੋਈ ਹੈ ਪੰਜਾਬ ਦੇ ਵਿੱਚ ਹੋਈ ਹੈ ਇਹ ਕਿਹੜੀ ਜਗ੍ਹਾ ਤੇ ਮੈਂ ਤੁਹਾਨੂੰ ਦੱਸਦਾ ਇੱਕ ਨਾ ਸਾਲ ਵੱਲੋਂ ਜਿੱਥੇ ਦਾ ਤਾਂ ਜ਼ਰੂਰ ਕੀਤਾ ਜਾਂਦਾ ਤੁਸੀਂ ਜੀ ਇੱਕ ਮੱਥਨ ਕਰਦੇ ਹੋ ਜਿੱਥੇ ਦਾ ਕੰਡੀਸ਼ਨ ਕਰਦਾ ਕਦੇ ਇਹ ਹੁੰਦਾ ਵੀ ਜਦੋਂ ਤੱਕ ਮਰਿਆਦਾ ਦੇ ਮੁਤਾਬਕ ਸਾਰਿਆਂ ਦੇ ਗੁਰਮਤੇ ਦੇ ਮੁਤਾਬਕ ਸਾਰੇ ਆਪਣੇ ਨਿਹੰਗ ਸਿੰਘ ਜਥੇਬੰਦੀਆਂ ਸ਼ਰੋਮੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਅਪ੍ਰੈਲ ਉਹਦੇ ਵਿੱਚ ਸਾਰੇ ਸੰਤ ਮਹਾਂਪੁਰਖ ਤੈ ਸੀ ਜਦੋਂ ਤੱਕ ਇੱਕ ਗੁਰਮਤੇ ਦੇ ਨਾਲ ਹੋਏ ਵੀ ਆਪਾਂ ਕਾਰਜ ਨਹੀਂ ਕਰਦੇ ਉਦੋਂ ਤੱਕ ਜਿਹੜਾ ਆਹੀ ਵਿਰੋਧ ਵੀ ਨਹੀਂ ਸਾਡਾ ਕਿਸੇ ਨਾਲ ਨਿੱਜੀ ਵਿਰੋਧ ਨਹੀਂ ਕੋਈ ਰ ਆਪਾਂ ਚਾਹੁੰਦੇ ਆ ਸਾਰੇ ਹੋਏ ਇਕੱਤਰ ਮਿਲੋ ਮੇਰੇ ਭਾਈ ਦੂਧਾ ਦੂਰ ਕਰੋ ਲੇਵ ਲਾਏ ਹਰ ਨਾਮਹਿ ਕੀ ਰੋਹ ਜੋੜੀ ਗੁਰਮਖ ਬੈਠੋ ਸਫਾ ਬਚਾਏ ਕੋਈ ਵੀ ਕਾਰਜ ਕਰਨਾ ਹੈ ਮਰਿਆਦਾ ਚ ਰਹਿ ਕੇ ਕਰੀਏ ਤੇ ਉਹੀ ਚੰਗੇ ਲੱਗਦੇ ਆ ਆਜੂਗਾ ਸਮਾਂ ਆਜੂਗਾ ਤੇ ਜਿਹੜਾ ਸਾਰੇ ਇਕੱਤਰ ਪਾਈ ਦੇ ਨਾਲ ਸਾਰੇ ਗੁਰਮਤੇ ਦੇ ਨਾਲ ਹੀ ਸਾਰੇ ਕਾਰਜ ਹੋਣਗੇ ਤੇ ਲੰਮੇ ਸਮੇਂ ਤੋਂ ਸਰਕਾਰੀ ਮੰਗ ਹੈ ਕਿ ਭਵਾਂ ਜੱਟੇਦਾਰ ਪਵਾਇਂ ਰੰਤੀ ਹੈ ਉਹਨਾਂ ਦੀ ਦਿੱਤੀ ਦੇ ਲਈ ਜਿੱਦੀ ਸੁਧਾਰ ਬਣਾਇਆ ਉਹ ਦਾਪਾ ਉਹ ਤੇ ਨਹਿੰਗ ਸਿੰਘ ਫੌਜਾਂ ਨੇ ਸ਼ੁਰੂ ਤੋਂ ਪਹਿਲਾਂ ਸਭ ਤੋਂ ਨਹਿੰਗ ਸਿੰਘ ਫੌਜਾਂ ਨੇ ਜਿਹੜਾ ਇਹ ਗੁਰਮੁਖ ਜਿਹੜਾ ਸਾਹਮਣੇ ਸੰਗਤਾਂ ਦੇ ਲਿਆਂਦਾ ਨਹਿੰਗ ਸਿੰਘ ਫੌਜਾਂ ਜਿਹੜੀਆਂ ਨੇ ਸ਼ੁਰੂ ਤੋਂ ਉਹਨਾਂ ਨੇ ਇਹ ਗੱਲ ਦਾ ਜਿਹੜਾ ਮੁੱਦਾ ਉਠਾਇਆ ਕੋਈ ਵੀ ਜੇ ਨਹਿੰਗ ਸਿੰਘ ਬੁੱਢਾ ਦਲ ਦੇ ਪਹਿਲਾ ਜਥੇਦਾਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਰ ਹੈ ਹੁਣ ਵੀ ਸਾਡੀ ਜਿਹੜੀ ਹੈ ਜਿਹੜੀ ਵੀ ਇੱਥੇ ਆਪਣੇ ਭਾਵੇਂ ਸ਼ਰੋਮਣੀ ਕਮੇਟੀ ਹੈ ਸ਼ਰੋਮਣੀ ਅਕਾਲੀ ਦਲ ਹੈ ਉਹ ਵਿਧੀ ਵਿਧਾਨ ਤੇ ਮਰਿਆਦਾ ਦੇ ਨਾਲ ਹੀ ਕਿਸੇ ਨੂੰ ਵੀ ਬੁਲਾਉਣਾ ਜਾਂ ਲਾਉਣਾ ਮਰਿਆਦਾ ਦੇ ਮੁਤਾਬਕ ਹੀ ਸਾਰੇ ਕਾਰਜ ਕਰਨੇ ਉਹਨਾਂ ਨੂੰ ਚਾਹੀਦੇ ਹਨ ਅੱਜ ਇਹ ਕਾਰਕ ਸਾਬ ਦੇ ਜਥੇਦਾਰ ਉਹਨਾਂ ਵੀ ਮੰਗ ਕੀਤੀ ਗਈ ਹੈ ਕਿ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਅਸਹਿਲਤਾ ਬੜੀ ਫੈਲੀ ਜਾ ਰਹੀ ਹੈ ਕਿਤੇ ਨਾ ਕਿਤੇ ਸਿੱਖਾਂ ਨੂੰ ਬੜਾ ਕੋਟੀ ਪੈ ਰਿਹਾ ਹੈ ਬੜੇ ਬੜੇ ਕਿੰਨੇ ਉਹ ਤਾਂ ਸਾਰਿਆਂ ਦੀ ਇੱਕੋ ਹੀ ਸੋਚ ਹੈ ਆਪਾਂ ਤਾਂ ਹੀ ਨਾ ਪਹਿਲਾਂ ਵੀ ਕਹਿ ਚੁੱਕਿਆ ਸਾਡੇ ਜਿਹੜੇ ਬੱਚੇ ਨੇ ਉਹਨਾਂ ਨੂੰ ਜਿਹੜਾ ਨਗੇਜ ਤੋਂ ਬਚਣਾ ਚਾਹੀਦਾ ਮੋਬਾਈਲਾਂ ਤੋਂ ਜਿਹੜਾ ਜਿਹਦੇ ਵਿੱਚ ਇਹ ਜਿਆਦਾ ਗੰਦ ਪੈਲਿਆ ਹੋਇਆ ਇਹਦੇ ਤੋਂ ਬਚਣਾ ਚਾਹੀਦਾ ਤੇ ਪਰ ਨਾਲ ਹੀ ਸਾਰਿਆਂ ਨੂੰ ਜਿਉਣ ਦਾ ਵੀ ਹੱਕ ਹੈ ਆਪਾਂ ਹਮੇਸ਼ਾ ਆਪਣੇ ਜਿਹੜਾ ਨਿਹੰਗ ਸਿੰਘ ਫੌਜਾਂ ਜੜੀਆਂ ਨੇ ਉਹ ਜਿਹੜਾ ਗਊ ਗਰੀਬ ਤੇ ਜਿਹੜਾ ਆਪਣੇ ਸਾਡੀਆਂ ਧੀਆਂ ਭੈਣਾਂ ਦੀ ਰਾਖੀ ਕਰਦਾ ਆ ਤੇ ਉਹਨਾਂ ਨੂੰ ਪਿਆਰ ਦੇ ਨਾਲ ਵੀ ਆਪਾਂ ਸਮਝਾਈਏ ਤੇ ਉਹਨਾਂ ਨੂੰ ਪੂਰੇ ਪੜੇ ਗੁਰਮਤਿ ਦੇ ਅਨਸਾਰ ਜਿਹੜਾ ਉਹਨਾਂ ਨੂੰ ਪਹਿਲਾ ਉਹਨਾਂ ਨੂੰ ਸੇਧ ਦਈਏ ਤੇ ਜਦੋਂ ਕੋਈ ਨਹੀਂ ਸਮਝਦਾ ਉਹ ਅਖੀਰਲੀ ਗੱਲਬਾਤ ਹੁੰਦੀ ਹੈ ਪਰ ਨਿਹੱਥੇ ਤੇ ਵਾਲ ਜਿਹੜਾ ਖਾਲਸਾ ਕਦੇ ਵੀ ਨਹੀਂ ਕਰਦਾ ਧੰਨ ਪੰਚਾਇਤ ਜੀ ਗੁਰੂ ਸਾਹਿਬ ਦੇ ਪਾਸ਼ਾ ਮੀਰੀ ਪੀਰੀ ਦੇ ਵਾਲਕ ਦੇਖ ਤੇ ਤੇ ਤੈਨੂੰ ਸੱਚੇ ਬਾਦਸ਼ਾਹ ਅੱਜ ਸਮੁੱਚੇ ਖਾਲਸਾ ਵੰਸ ਦੇਸ਼ ਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਤਾਂ ਜੀ ਉਹਨੀਆਂ ਲਾੜੀਆਂ ਨੇ ਹੰਸ ਸਿੰਘ ਫੌਜਾਂ ਸੰਤਾ ਮਹਾਂਪੁਰਖਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਰਜਣਾ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ ਤੇ ਜਿੱਥੇ ਅੱਜ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਉਹ ਮਹਾਨ ਅਕਾਲ ਤਖਤ ਸਾਹਿਬ ਜਿੱਥੇ ਹਮੇਸ਼ਾ ਹਰ ਸੇਕ ਦਾ ਜਿਹੜਾ ਸਰਦਾ ਭਾਵਨਾ ਸਰਕਾਰ ਦੇ ਨਾਲ ਜਿਹੜਾ ਸਿਰ ਝੁਕਦਾ ਉਸ ਸਥਾਨ ਤੇ ਆ ਕੇ ਜਿੱਥੇ ਨਮਸਕਾਰ ਕੀਤੀ ਹੈ ਸ੍ਰੀ ਹਰਮੰਦਰ ਸਾਹਿਬ ਦੇ ਦਰਸ਼ਨ ਦਜ਼ਾਰੇ ਕੀਤੇ ਨੇ ਤੇ ਬਹੁਤ ਹੀ ਗੁਰੂ ਸਾਹਿਬ ਦਾ ਆਸ਼ੀਰਵਾਦ ਲਿਆ ਗੁਰੂ ਸਾਹਿਬ ਇਸੇ ਤਰ੍ਹਾਂ ਬੇਸ ਉਦੇਸ਼ ਦੀਆਂ ਵਿਸ਼ਵ ਦੇ ਹਮੇਸ਼ਾ ਹੀ ਹਰ ਇਨਸਾਨ ਤੇ ਆਪਣਾ ਮੇਰ ਪਾਇਆ ਸੀ ਕਿ ਅੰਮ੍ਰਿਤਪਾਲ ਮੇਰੇ ਵੱਲੋਂ ਕਿ ਟੋਟਲ ਮੇਰੀ ਲੱਗੀ ਹੈ ਉਹਨਾਂ ਕੰਕੀ ਦਿੱਤੀ ਹੈ ਕਿ ਕਤਲ ਵਿੱਚ ਜਾ ਗਿਆ ਪਰ ਵੀ ਵਾਦਾ ਵਿਚ ਰਿਹਾ ਕਿਵੇਂ ਦੇਖਦੇ ਹੋ ਅੱਜ ਧੰਤਨ ਸਿੰਘ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਸ਼ਾ ਉਹਨਾਂ ਵੱਲੋਂ ਸਾਜੇ ਨੂੰ ਅੱਜ ਪੰਜ ਪਿਆਲੇ ਪੰਜ ਪੀਰ ਛੇਤਮ ਪੀਰ ਬੈਠਾ ਗੁਰ ਭਾਰੀ अर्जुन काया पलट का मूरत हर गोविंद सवारी उणा ਦੇ ਮਹਾਨ ਆਸਥਾਨ ਤੇ ਜਿੱਥੇ ਕੋਈ ਵੀ ਆ ਕੇ ਆਪਣੀ ਸ਼ਰਧਾ ਭਾਵਨਾ ਸਤਾਰ ਜਿਹੜਾ ਕਿਸੇ ਨੂੰ ਵੀ ਕੋਈ ਦੁੱਖ ਸੁੱਖ ਹੁੰਦਾ ਉਥੇ ਆਪਾਂ ਆਪਣੀ ਜਿਹੜੀ ਹੈ ਆ ਕੇ ਆਪਣੇ ਭਾਵਨਾ ਰੱਖ ਸਕਦੇ ਆ ਆਪਦੀ ਮੰਗ ਰੱਖ ਸਕਦੇ ਗੁਰੂ ਸਾਹਿਬ ਕੋਲੋਂ ਤੇ ਜਿਹੜੀ ਹੈ ਉਥੋਂ ਹੀ ਆ ਕੇ ਆਪਾਂ ਸ਼ੀਰਵਾਦ ਲੈ ਸਕਦੇ ਆ ਕਿਸੇ ਨੂੰ ਕੋਈ ਵੀ ਦੁੱਖ ਸੁੱਖ ਕਦੇ ਵੀ ਹੋਇਆ ਤੇ ਖਾਲਸਾ ਜਿਹੜਾ ਆਪਾਂ ਬੋਲ ਸੋਨਦੇ ਆਏ ਨਹੀਂ ਮਹੰਗਲ ਬੂਆ ਖੋਲਦੇ ਉਹਨੇ ਸੰਗ ਤੁਹ ਗੁਰੂ ਸਾਹਿਬ ਦੀ ಅಪਾਰ ਕਿਰਪਾ ਮੈਂ ਬੇਨਤੀ ਕਰਦਾ ਜਿੱਥੇ ਇਹ ਜਿਹੜੇ ਮੋਬਾਈਲ ਨੇ ਇਹ ਵਧੀਆ ਵੀ ਨਹੀਂ ਤੇ ਕਈ ਵਾਰੀ ਇਹ ਆਪਾਂ ਨੂੰ ਜਿਹੜਾ ਗਲਤ ਜੇ ਕੋਈ ਇਹਨੂੰ ਗਲਤ ਪਾਸੇ ਚਲਾਉਂਦਾ ਤਾਂ ਗਲਤ ਵੀ ਜਿਹੜਾ ਇਹਦਾ ਬੱਚੇ ਸਾਡੇ ਜਿਹੜੇ ਨੌਜਵਾਨ ਛੋਟੇ ਛੋਟੇ ਬੱਚੇ ਵੀ ਦੇਖਦੇ ਆ ਆਪਾਂ ਤੇ ਉਹ ਵੀ ਇਹਦੇ ਇੰਨੇ ਆਦੀ ਹੋ ਚੁੱਕੇ ਨੇ ਕਿ ਆਪਦੀ ਪੜ੍ਹਾਈ ਵੱਲ ਕਈ ਵਾਰੀ ਵਾਜਾਂ ਉਮਾਰੀ ਜਾਓ ਤੇ ਉਹ ਉਧਰ ਹੀ ਜਿਹੜੇ ਵਿਅਸਤ ਹੁੰਦੇ ਨੇ ਉਹ ਇਹ ਚੀਜ਼ਾਂ ਤੋਂ ਬਚਣ ਦੀ ਵੀ ਲੋੜ ਹੈ ਪਰ ਨੇ ਹੱਥੇ ਤੇ ਕਦੇ ਵੀ ਖਾਲਸਾ ਵਾਰ ਨਹੀਂ ਕਰਦਾ ਇਹਦਾ ਵੀ ਧਿਆਨ ਰੱਖਣਾ ਚਾਹੀਦਾ ਤੋਂ ਗੁਰੂ ਸਾਹਿਬ ਕਿਰਪਾ ਕਰਨ ਖਾਲਸੇ ਪੰਥ ਦੇ ਵਿੱਚ ਜਿਹੜਾ ਆਪਸੀ ਪ੍ਰੇਮ ਪਿਆਰ ਇਤفاق ਬਖਸ਼ਣ ਤੇ ਕਦੇ ਵੀ ਜਿਹੜਾ ਨੇ ਹੱਥੇ ਤੇ ਆਪਾਂ ਵਾਰਨਾ ਕਰੀਏ ਖਾਸ ਕਰਕੇ ਜਿਹੜੀ ਹੈ ਇਸਤਰੀ ਜਾਤ ਹੈ ਇਸਤਰੀ ਨੂੰ ਆਪਾਂ ਹਮੇਸ਼ਾ ਗੁਰੂ ਸਾਹਿਬ ਨੇ ਜਿਹੜਾ ਉੜਿਆ ਪਰ ਆਪਣੇ ਇਥੋਂ ਹੀ ਹੁਕਮਨਾਮੇ ਵੀ ਜਾਰੀ ਹੁੰਦੇ ਰਹਿ ਕਿ ਆਪਾਂ ਕਿਸੇ ਵੀ ਆਪਣੇ ਧੀ ਭੈਣ ਦੀ ਰਾਖੀ ਵਾਸਤੇ ਵੀ ਉਹਨਾਂ ਬਚਨਾਂ ਦੇ ਨਾਲ ਸਮਝਾ ਕੇ ਵੀ ਆਪਾਂ ਦੇ ਆਉਨੇ ਆ ਸਾਰਿਆਂ ਨੂੰ ਇੱਕ ਨਜ਼ਰ ਦੇ ਨਾਲ ਨਹੀਂ ਦੇਖਣਾ ਚਾਹੀਦੀ ਚਾਹੀਦਾ ਸਾਰੇ ਨੇ ਹੰਗਸ ਸਿੰਘ ਜਥੇਦਾਰ ਬੰਦੀਆਂ ਹਮੇਸ਼ਾ ਸਾਡੀਆਂ ਧੀਆ ਭੈਣਾ ਉਹਨਾਂ ਦੀ ਰਾਖੀ ਜਿੰਨੇ ਵੀ ਜਥੇਦਾਰ ਬੁੱਢਾ ਦਲ ਦੇ ਹੋਏ ਨੇ 10 ਜਥੇਦਾਰ ਬੁੱਢਾ ਦਲ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਗੁਰੂ ਗ੍ਰੰਥ ਸਾਹਿਬ ਦੇ ਗੁਰੂ ਗਵਰਨਰਸ ਸਿੰਘ ਤੋਂ ਬਾਅਦ ਬਾਬਾ ਬਨੂਦ ਸਿੰਘ ਜੀ ਤੇ ਬਾਬਾ ਸਹਿਬ ਸੰਜੀ ਕੜਾ ਧਾਰੀ ਜੀ ਤੱਕ 11 ਜਥੇਦਾਰ ਬੁੱਢਾ ਦਲ ਦੇ ਜਥੇਦਾਰ ਰਹੇ ਨੇ ਇਸੇ ਅਕਾਲ ਤੱਕ ਸਹਿਬ ਤੋਂ ਹੁਕਮ ਨਾਵੇਂ ਵੀ ਜਾਰੀ ਹੁੰਦੇ ਰਿਹਾ ਕਿ ਜੇ ਕਿਸੇ ਨੇ ਆ ਕੇ ਫਰਿਆਦ ਕੀਤੀ ਹੈ ਕਿਸੇ ਭਾਵੇਂ Hindu ਧਰਮ ਦੇ ਵੀ ਆ ਕੇ ਕਿਸੇ ਨੇ ਫਰਿਆਦ ਕੀਤੀ ਤੇ ਉਹਨਾਂ ਦੀ ਧੀ ਭੈਣ ਨੂੰ ਛੜਾ ਕੇ ਘਰੋਂ ਘਰੀ ਵੀ ਬਚਾਉਂਦਾ ਰਿਹਾ ਉਹ ਖਾਲਸਾ ਜਿਹੜਾ ਪੰਥ ਹੈ ਬੁੱਢਾ ਦਲ ਹੈ ਨਿਹੰਗ ਸਿੰਘ ਗੁਰੂ ਦੀਆਂ ਲਾੜਦੀਆਂ ਫੌਜਾਂ ਨੇ ਤੇ ਹਮੇਸ਼ਾ ਜਿਹੜਾ ਸੱਚ ਤੇ ਬਹਿਰਾ ਦਿੰਦੀਆਂ ਨੇ ਤੇ ਜੋ ਵੀ ਇਹ ਤੁਸੀਂ ਗੱਲਬਾਤ ਕਰ ਰਹੇ ਹੋ ਇਹਦੀ ਅਜੇ ਇਨਕੁਆਰੀ ਚੱਲ ਰਹੀ ਹੈ ਤਾਂ ਉਹਦੇ ਵਾਸਤੇ ਆਪਾਂ ਫਿਰ ਤੁਹਾਡੇ ਨਾਲ ਭਾਜਨ ਸਾਝੇ ਕਰਾਂਗੇ ਨਹੀਂ ਨਹੀਂ ਸੀ ਉਹਨੂੰ ਅਜੇ ਪੰਜਾਬ ਦੇ ਵਿੱਚ ਇੱਕ ਬੰਦੇ ਦੇ ਕੋਲ ਬਹੁਤ ਬਹੁਤ ਗੱਲ ਤੁਸੀਂ ਦੇਖਦੇ ਹੋ ਤਾਂ ਵੀ ਗੱਲ ਕੀ ਹੋਇਆ ਉਹਨੇ ਉਹ ਨਹੀਂ ਅਜੇ ਦੱਸਾਂ ਕਿ ਇਹ ਉਹਦੀ ਘਟਨਾ ਕਿੱਥੇ ਉਹ ਕਿੱਥੇ ਹੋਈ ਹੈ ਪੰਜਾਬ ਦੇ ਵਿੱਚ ਹੋਈ ਹੈ ਨਹੀਂ ਕਿਹੜੀ ਜਗ੍ਹਾ ਤੇ ਇੱਕ ਨਾ ਚਕਸਾਲ ਵੱਲੋਂ ਜਿੱਥੇ ਤਾਂ ਤਾਂ ਜ਼ਰੂਰ ਕੀਤਾ ਜਾਂਦਾ ਤੁਸੀਂ ਕੀ ਜੀ ਇਸ ਮਤਨ ਕਰਦੇ ਹੋ ਜਿੱਥੇ ਦਾ ਕੰਡੀਸ਼ਨ ਕਰਦਾ ਕਦੇ ਇਹ ਹੁੰਦਾ ਵੀ ਜਦੋਂ ਤੱਕ ਮर्यादा ਦੇ ਮੁਤਾਬਕ ਸਾਰਿਆਂ ਦੇ ਗੁਰਮਤੇ ਦੇ ਮੁਤਾਬਕ ਸਾਰੇ ਆਪਣੇ ਨਿਹੰਗ ਸਿੰਘ ਜਥੇਬੰਦੀਆਂ ਸ਼ਰੋਮੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਆਪਾਸ ਉਹਦੇ ਵਿੱਚ ਸਾਰੇ ਸੰਤ ਮਹਾਂਪੁਰਖ ਬੈਠੇ ਜਦੋਂ ਤੱਕ ਇੱਕ ਗੁਰਮਤੇ ਦੇ ਨਾਲ ਹੋਏ ਵੀ ਆਪਾਂ ਕਾਰਜ ਨਹੀਂ ਕਰਦੇ ਉਦੋਂ ਤੱਕ ਜਿਹੜਾ ਆਹੀ ਵਿਰੋਧ ਵੀ ਨਹੀਂ ਸਾਡਾ ਕਿਸੇ ਨਾਲ ਨਿੱਜੀ ਵਿਰੋਧ ਨਹੀਂ ਕੋਈ ਪਰ ਆਪਾਂ ਚਾਹੁੰਨੇ ਆ ਸਾਰੇ ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋ ਲੇਵਲਾਏ ਹਰ ਨਾਮਹਿ ਕੀ ਰੋਹ ਜੋੜੀ ਗੁਰਮਖ ਬੈਠੋ ਸਫਾ ਬਚਾਏ ਕੋਈ ਵੀ ਕਾਰਜ ਕਰਨਾ ਹੈ ਮਰਿਆਦਾ ਚ ਰਹਿ ਕੇ ਕਰੀਏ ਤੇ ਉਹੀ ਚੰਗੇ ਲੱਗਦੇ ਆ ਆਜੂਗਾ ਸਮਾਂ ਆਜੂਗਾ ਤੇ ਜਿਹੜਾ ਸਾਰੇ ਇਕੱਤਰ ਪਾਈ ਦੇ ਨਾਲ ਸਾਰੇ ਗੋਮਤੇ ਦੇ ਨਾਲ ਹੀ ਸਾਰੇ ਕਾਰਜ ਹੋਣਗੇ ਤੇ ਲੰਮੇ ਸਮੇਂ ਤੋਂ ਸਰਕਾਰੀ ਮੰਗ ਹੈ ਕਿ ਪਵਾਂ ਜੱਤੇਦਾਰ ਪਵਾਂ ਵਿਰੰਤੀ ਹੈ ਉਹਨਾਂ ਦੀ ਦਿੱਤੀ ਦੇ ਲਈ ਜਿੱਡੀ ਸੁਧਾਰ ਬਣਾਈ ਉਹ ਦਾ ਆ ਉਹ ਤੇ ਨਹਿਮ ਸਿੰਘ ਫੌਜਾਂ ਨੇ ਸ਼ੁਰੂ ਤੋਂ ਪਹਿਲਾਂ ਸਭ ਤੋਂ ਨਹਿਮ ਸਿੰਘ ਫੌਜਾਂ ਨੇ ਜਿਹੜਾ ਇਹ ਗੁਰਮੁਖ ਜਿਹੜਾ ਸਾਹਮਣੇ ਸੰਗਤਾਂ ਦੇ ਲਿਆਂਦਾ ਨਹਿਮ ਸਿੰਘ ਫੌਜਾਂ ਜਿਹੜੀਆਂ ਨੇ ਸ਼ੁਰੂ ਤੋਂ ਉਹਨਾਂ ਨੇ ਇਹ ਗੱਲ ਦਾ ਜਿਹੜਾ ਮੁੱਦਾ ਉਠਾਇਆ ਕੋਈ ਵੀ ਜੇ ਨਹਿਮ ਸਿੰਘ ਬੁੱਢਾ ਦਲ ਦੇ ਪਹਿਲਾ ਜਥੇਦਾਰ ਅਕਾਲ ਪੁਰਖ ਸੈਨ ਦੇ ਜਥੇਦਾਰ ਰਹਿ ਹੁਣ ਵੀ ਸਾਡੀ ਜਿਹੜੀ ਹੈ ਜਿਹੜੀ ਵੀ ਇੱਥੇ ਆਪਣੇ ਭਾਵੇਂ ਸ਼ਰੋਮਣੀ ਕਮੇਟੀ ਹੈ ਸ਼ਰੋਮਣੀ ਅਕਾਲੀ ਦਲ ਉਹ ਵਿਧੀ ਵਿਧਾਨ ਤੇ ਮਰਿਆਦਾ ਦੇ ਨਾਲ ਹੀ ਕਿਸੇ ਨੂੰ ਵੀ ਬੁਲਾਉਣਾ ਜਾਂ ਲਾਉਣਾ ਮਰਿਆਦਾ ਦੇ ਮੁਤਾਬਕ ਹੀ ਸਾਰੇ ਕਾਰਜ ਕਰਨੇ ਉਹਨਾਂ ਨੂੰ ਚਾਹੀਦੇ। ਅੱਜ ਇਹ ਕਾਲਪਤ ਸਾਹਿਬ ਦੇ ਜਥੇਦਾਰ ਉਹਨੇ ਵੀ ਮੰਗ ਕੀਤੀਈ ਹੈ ਕਿ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਅਸਹਿਲਤਾ ਬੜੀ ਫੈਲੀ ਜਾ ਰਹੀ ਹੈ। ਕਿਤੇ ਨਾ ਕਿਤੇ ਸਿੱਖਾਂ ਨੂੰ ਬੜਾ ਕੋਟੀਕ ਪੜਾ ਰਿਹਾ ਹੈ। ਉਹ ਤਾਂ ਸਾਰਿਆਂ ਦੀ ਇੱਕੋ ਹੀ ਸੋਚ ਹੈ। ਆਪਾਂ ਤਾਂ ਹੀ ਨਾ ਪਹਿਲਾਂ ਵੀ ਕਹਿ ਚੁੱਕਿਆ ਸਾਡੇ ਜਿਹੜੇ ਬੱਚੇ ਨੇ ਉਹਨਾਂ ਨੂੰ ਜਿਹੜਾ ਨਗੇਜ ਤੋਂ ਬਚਣਾ ਚਾਹੀਦਾ ਮੋਬਾਈਲਾਂ ਤੋਂ ਜਿਹੜਾ ਜਿਹਦੇ ਵਿੱਚ ਇਹ ਜਿਆਦਾ ਗੰਦ ਫੈਲਿਆ ਹੋਇਆ ਇਹਦੇ ਤੋਂ ਬਚਣਾ ਚਾਹੀਦਾ ਤੇ ਪਰ ਨਾਲ ਹੀ ਸਾਰਿਆਂ ਨੂੰ ਜਿਉਣ ਦਾ ਵੀ ਹੱਕ ਹੈ ਆਪਾਂ ਹਮੇਸ਼ਾ ਆਪਣੇ ਜਿਹੜਾ ਨਿਆਂਸ਼ਿੰਗ ਫੌਜਾਂ ਜਿਹੜੀਆਂ ਨੇ ਉਹ ਜਿਹੜਾ ਗਊ ਗਰੀਬ ਤੇ ਜਿਹੜਾ ਆਪਣੇ ਸਾਡੀਆਂ ਧੀਆਂ ਭੈਣਾਂ ਦੀ ਰਾਖੀ ਕਰਦਾ ਆ ਤੇ ਉਹਨਾਂ ਨੂੰ ਪਿਆਰ ਦੇ ਨਾਲ ਵੀ ਆਪਾਂ ਸਮਝਾਈਏ ਤੇ ਉਹਨਾਂ ਨੂੰ ਪੂਰੇ ਆਪਣੇ ਗੁਰਮਤਿ ਦੇ ਅਨਸਾਰ ਜਿਹੜਾ ਉਹਨਾਂ ਨੂੰ ਪਹਿਲਾ ਉਹਨਾਂ ਨੂੰ ਸੇਧ ਦਈਏ ਤੇ ਜਦੋਂ ਕੋਈ ਨਹੀਂ ਸਮਝਦਾ ਉਹ ਅਖੀਰਲੀ ਗੱਲਬਾਤ ਹੁੰਦੀ ਆ ਪਰ ਨਿਹੱਥੇ ਤੇ ਵਾਰ ਜਿਹੜਾ ਖਾਲਸਾ ਕਦੇ ਵੀ ਨਹੀਂ ਕਰਦਾ ਧੰਨ ਧੰਨ ਸਹਿਗੁਰੂ ਸਾਖਬੰਦ ਪਾਸ਼ਾ ਮੀਰੀ ਪੀਰੀ ਦੇ ਮਾਲਕ ਦੇਖ ਤੇ ਗਦੇ ਹਨ ਸੱਚੇ ਬਾਦਸ਼ਾਹ ਅੱਜ ਸਮੁੱਚੇ ਖਾਲਸਾ ਬੰਦ ਦੇਸ਼ ਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਤਾਂ ਗੁਰੂਆਂ ਦੀਆਂ ਲਾੜੀਆਂ ਨੇ ਹੰਸ ਸਿੰਘ ਕੌਜਾਂ ਸੰਤਾ ਮਹਾਪੁਰਖਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਰਜਣਾ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ ਤੇ ਜਿੱਥੇ ਅੱਜ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਉਹ ਮਹਾਨ ਅਕਾਲ ਤਖਤ ਸਾਹਿਬ ਜਿੱਥੇ ਹਮੇਸ਼ਾ ਹਰ ਸੇਕ ਦਾ ਜਿਹੜਾ ਚਰਦਾ ਭਾਵਨਾ ਸਤਕਾਰ ਦੇ ਨਾਲ ਜਿਹੜਾ ਸਿਰ ਝੁਕਦਾ ਉਸ ਸਥਾਨ ਤੇ ਆ ਕੇ ਜਿੱਥੇ ਨਮਸਕਾਰ ਕੀਤੀ ਹੈ ਸ੍ਰੀ ਹਰਮੰਦਰ ਸਾਹਿਬ ਦੇ ਦਰਸ਼ਨ ਦਜ਼ਾਰੇ ਕੀਤੇ ਨੇ ਤੇ ਬਹੁਤ ਹੀ ਗੁਰੂ ਸਾਹਿਬ ਦਾ ਆਸ਼ੀਰਵਾਦ ਲਿਆ ਗੁਰੂ ਸਾਹਿਬ ਇਸੇ ਦਾ ਦੇਸ ਉਦੇਸ਼ ਦੀਆਂ ਵਿਸ਼ਵ ਦੇ ਹਮੇਸ਼ਾ ਹੀ ਹਰ ਇਨਸਾਨ ਤੇ ਆਪਣਾ ਮੇਰ ਪਾਇਆ ਸੀ ਜਿਹੜਾ ਅੰਮ੍ਰਿਤਪਾਲ ਮੇਰੇ ਵੱਲੋਂ ਇੱਕ ਟੋਟਲ ਮੇਰੀ ਲੱਗੀ ਹੈ ਉਹਨਾਂ ਕਲਕੀ ਜਿੱਤੀ ਹੈ ਕਿਹੜਾ ਕਤਲ ਨਹੀਂ ਕੀਤਾ ਗਿਆ ਪਰ ਵੀ ਵਾਦਾ ਵਿਚਰੀ ਹੈ ਕਿਵੇਂ ਦੇਖਦੇ ਹੋ ਅੱਜ ਧੰਤਨ ਸਿੰਘ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਸ਼ਾ ਉਹਨਾਂ ਵੱਲੋਂ ਸਾਜੇ ਨੂੰ ਅੱਜ ਪੰਜ ਪਿਆਲੇ ਪੰਜ ਪੀਰ ਛੇਤੋਂ ਪੀਰ ਬੈਠਾ ਗੁਰ ਭਾਰੀ अर्जुन काया पलट का मूरत हर गोविंद सवारी ਉਹਨਾਂ ਦੇ ਮਹਾਨ ਆਸਥਾਨ ਤੇ ਜਿੱਥੇ ਕੋਈ ਵੀ ਆ ਕੇ ਆਪਣੀ ਸ਼ਰਧਾ ਭਾਵਨਾ ਸਤਾਰ ਜਿਹੜਾ ਕਿਸੇ ਨੂੰ ਵੀ ਕੋਈ ਦੁੱਖ ਸੋ ਖੁੰਦਾ ਉਥੇ ਆਪਾਂ ਆਪਣੀ ਜਿਹੜੀ ਹੈ ਆ ਕੇ ਆਪਣੇ ਭਾਵਨਾ ਰੱਖ ਸਕਦੇ ਆ ਆਪਦੀ ਮੰਗ ਰੱਖ ਸਕਦੇ ਗੁਰੂ ਸਾਹਿਬ ਕੋਲੋਂ ਤੇ ਜਿਹੜੀ ਹੈ ਉਥੋਂ ਹੀ ਆ ਕੇ ਆਪਾਂ ਸ਼ੀਰਵਾਸ ਲੈ ਸਕਦੇ ਆ ਕਿਸੇ ਨੂੰ ਕੋਈ ਵੀ ਦੁੱਖ ਸੁੱਖ ਕਦੇ ਵੀ ਹੋਇਆ ਤੇ ਖਾਲਸਾ ਜਿਹੜਾ ਆਪਾਂ ਆਪ ਬੋਲ ਸੰਦੇ ਆਏ ਨਹੀਂ ਮਹੰਗਲ ਬੂਆ ਖੋਲਦੇ ਉਹਨੇ ਸੰਗ ਥੋ ਗੁਰੂ ਸਾਹਿਬ ਦੀ ಅಪਾਰ ਕਿਰਪਾ ਹੈ ਮੈਂ ਬੇਨਤੀ ਕਰਦਾ ਜਿੱਥੇ ਇਹ ਜਿਹੜੇ ਮੋਬਾਈਲ ਨੇ ਇਹ ਵਧੀਆ ਵੀ ਨਹੀਂ ਤੇ ਕਈ ਵਾਰੀ ਇਹ ਆਪਾਂ ਨੂੰ ਜਿਹੜਾ ਗਲਤ ਜੇ ਕੋਈ ਇਹਨੂੰ ਗਲਤ ਪਾਸੇ ਚਲਾਉਂਦਾ ਤਾਂ ਗਲਤ ਵੀ ਜਿਹੜਾ ਇਹਦਾ ਬੱਚੇ ਸਾਡੇ ਜਿਹੜੇ ਨੌਜਵਾਨ ਛੋਟੇ ਛੋਟੇ ਬੱਚੇ ਵੀ ਦੇਖਦੇ ਆ ਆਪਾਂ ਤੇ ਉਹ ਵੀ ਇਹਦੇ ਇੰਨੇ ਆਦੀ ਹੋ ਚੁੱਕੇ ਨੇ ਕਿ ਆਪਦੀ ਪੜ੍ਹਾਈ ਵੱਲ ਕਈ ਵਾਰੀ ਵਾਝਾਂ ਉਮਾਰੀ ਜਾਓ ਉਹ ਉਧਰ ਹੀ ਜਿਹੜੇ ਵਿਅਸਤ ਹੁੰਦੇ ਨੇ ਉਹ ਇਹ ਚੀਜ਼ਾਂ ਤੋਂ ਬਚਣ ਦੀ ਵੀ ਲੋੜ ਹੈ ਪਰ ਨੇ ਹੱਥੇ ਤੇ ਕਦੇ ਵੀ ਖਾਲਸਾ ਵਾਰ ਨਹੀਂ ਕਰਦਾ ਇਹਦਾ ਵੀ ਧਿਆਨ ਰੱਖਣਾ ਚਾਹੀਦਾ ਤੋਂ ਗੁਰੂ ਸਾਹਿਬ ਕਿਰਪਾ ਕਰਨ ਖਾਲਸੇ ਪੰਥ ਦੇ ਵਿੱਚ ਜਿਹੜਾ ਆਪਸੀ ਪ੍ਰੇਮ ਪਿਆਰ ਇਤفاق ਬਖਸ਼ਣ ਤੇ ਕਦੇ ਵੀ ਜਿਹੜਾ ਨੇ ਹੱਥੇ ਤੇ ਆਪਾਂ ਵਾਰਨਾ ਕਰੀਏ ਖਾਸ ਕਰਕੇ ਜਿਹੜੀ ਹੈ ਏ ਇਸਤਰੀ ਜਾਤ ਹੈ ਇਸਤਰੀ ਨੂੰ ਆਪਾਂ ਹਮੇਸ਼ਾ ਗੁਰੂ ਸਾਹਿਬ ਨੇ ਜਿਹੜਾ ਉੜਿਆ ਪਰ ਆਪਣੇ ਇਥੋਂ ਹੀ ਹੁਕਮਨਾਮੇ ਵੀ ਜਾਰੀ ਹੁੰਦੇ ਰਹੇ ਕਿ ਆਪਾਂ ਕਿਸੇ ਵੀ ਆਪਣੇ ਧੀ ਭੈਣ ਦੀ ਰਾਖੀ ਵਾਸਤੇ ਵੀ ਉਹਨੂੰ ਬਚਨਾਂ ਦੇ ਨਾਲ ਸਮਝਾ ਕੇ ਵੀ ਆਪਾਂ ਦੇਉਨੇ ਆ ਸਾਰਿਆਂ ਨੂੰ ਇੱਕ ਨਜ਼ਰ ਦੇ ਨਾਲ ਨਹੀਂ ਦੇਖਣਾ ਚਾਹੀਦੀ ਚਾਹੀਦਾ ਸਾਰੇ ਨੇ ਹੰਗਸ ਸਿੰਘ ਜਥੇਦਾਰ ਬੰਦਿਆ ਹਮੇਸ਼ਾ ਸਾਡੀਆਂ ਧੀਆ ਭੈਣਾ ਉਹਨਾਂ ਦੀ ਰਾਖੀ ਜਿੰਨੇ ਵੀ ਜਥੇਦਾਰ ਬੁੱਢਾ ਦਲ ਦੇ ਹੋਏ ਨੇ 10 ਜਥੇਦਾਰ ਬੁੱਢਾ ਦਲ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਾਅਦ ਬਾਬਾ ਬਨੂਦ ਸਿੰਘ ਜੀ ਤੇ ਬਾਬਾ ਸਹਿਬ ਸੰਜੀ ਕੜਾ ਧਾਰੀ ਜੀ ਤੱਕ 11 ਜਥੇਦਾਰ ਬੁੱਢਾ ਦਲ ਦੇ ਜਥੇਦਾਰ ਰਹੇ ਨੇ ਇਸੇ ਅਕਾਲ ਤੱਕ ਸਹਿਬ ਤੋਂ ਹੁਕਮ ਨਾਵੇਂ ਵੀ ਜਾਰੀ ਹੁੰਦੇ ਰਹਿ ਕਿ ਜੇ ਕਿਸੇ ਨੇ ਆ ਕੇ ਫਰਿਆਦ ਕੀਤੀ ਹੈ ਕਿਸੇ ਭਾਵੇਂ Hindu ਧਰਮ ਦੇ ਵੀ ਆ ਕੇ ਕਿਸੇ ਨੇ ਫਰਿਆਦ ਕੀਤੀ ਤੇ ਉਹਨਾਂ ਦੀ ਧੀ ਭੈਣ ਨੂੰ ਛੜਾ ਕੇ ਘਰੋਂ ਘਰੀ ਵੀ ਬਚਾਉਂਦਾ ਰਿਹਾ ਉਹ ਖਾਲਸਾ ਜਿਹੜਾ ਪੰਥ ਹੈ ਬੁੱਢਾ ਦਲ ਹੈ ਨਿਹੰਗ ਸਿੰਘ